ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਆ ਗਏ ਧੁੱਪ ਵਾਲੀ ਮੋਟਰ ਤੇ, ਤੇ ਬੰਦੇ ਅੱਜ ਲੱਗੇ ਆ ਰੈਕ ਲਾਉਣ। ਧੁੱਪ ਹੋ ਗਈ ਅੱਜ 3 ਦਿਨ, ਵਧੀਆ ਲੱਗ ਰਹੀ ਆ ਪੂਰੀ, 4 ਦਿਨ ਹੋਣ ਵਾਲੇ ਆ। ਤੇ ਮੌਸਮ ਖੁੱਲ੍ਹ ਜੇ ਗਿਆ ਖੇਰ, ਤੇ ਨਹੀਂ ਤਾਂ ਧੁੰਦ ਕਾਫੀ ਹੋ ਜਾਂਦੀ ਸੀਗੀ। ਤੇ ਪਰਾਲੀ ਤੇ ਰੀਪਰ ਫੇਰੇ ਨੂੰ ਦੁਬਾਰਾ ਵੀ 2 ਦਿਨ ਹੋ ਗਏ ਆ ਤੇ ਪਹੁੰਚ ਗਏ ਅੱਜ। ਫਿਰ ਬੰਨ੍ਹਦੇ ਆ ਗੱਠਾਂ ਇਹਦੀਆਂ ਫਿਰ, ਜੇ ਅੱਜ ਚੱਕਣਗੇ। ਹੁਣ ਦੇਖਦੇ ਆ, ਕਹਿੰਦੇ ਆ ਰਾਤ ਨੂੰ ਚੱਕਣਗੇ, ਬਾਕੀ ਦੇਖੋ ਗੱਠਾਂ ਕਦੋਂ ਚੱਕਦੇ ਆ। ਤੇ ਫਿਰ ਉਦੂੰ ਬਾਅਦ ਵਾਹੀ ਕਰਕੇ ਕਰਦੇ ਆ ਤਿਆਰ ਫਿਰ ਕੱਲ੍ਹ ਨੂੰ। ਕੰਮ ਨਹੀਂ ਬਾਹਲਾ ਹੈਗਾ ਰੈਕ ਵਾਲਾ, ਤੇ ਬਸ ਲੱਗਣ ਤੇ ਹੀ ਆ। ਦੇਖਦੇ ਦੇਖਦੇ ਰੈਕ ਚਲਿਆ ਗਿਆ ਸਿਰੇ। ਬਾਹਲਾ ਟਾਈਮ ਨਹੀਂ ਲੱਗਦਾ ਇਹਨੂੰ, 20 ਕੁ ਮਿੰਟ ਹੋਇਆ ਲੱਗੇ ਨੂੰ ਹਜੇ। ਤੇ ਰਹਿ ਗਏ ਮੈਨੂੰ ਲੱਗਦਾ ਦੋ ਕੁ ਗੇੜੇ ਰਹਿ ਗਏ ਆ ਕੋਠੀ ਵੱਲੀ। ਤੇ ਉਧਰ ਆਉਂਦਾ ਸ਼ੇਰਪੁਰੇ ਵਾਲਾ ਵੀ ਗੁਰਪ੍ਰੀਤ, ਬੀਜਣੀ ਆ ਸਰ੍ਹੋਂ। ਹੋ ਗਏ 2-3 ਦਿਨ ਵਾਹੀ ਨੂੰ ਪੈਲੀ ਨੂੰ, ਆਈ ਨਹੀਂ ਹੋਇਆ ਉਹ ਤੋਂ। ਤੇ ਅੱਧਾ ਕੁ ਕਿੱਲਾ ਹਰਜਿੰਦਰ ਦਾ ਸੀਗਾ ਤੇ ਓਨਾ ਕੁ ਆਪਣਾ। ਤੇ ਗੰਨਿਆਂ ਕੋਲੇ ਬੀਜਣੀ ਆ ਸਰ੍ਹੋਂ ਬੈੱਡਾਂ ਦੇ ਉੱਤੇ, ਤੇ ਉਹ ਵੀ ਦਿਖਾਉਂਦੇ ਆ ਕੰਮ ਚੱਲਦਾ। ਬੰਦਾ ਪਹੁੰਚ ਗਿਆ, 5 ਦਿਨਾਂ ਬਾਅਦ ਪਹੁੰਚਿਆ ਇਹ। ਪੈਲੀ ਮੈਨੂੰ ਲੱਗਦਾ ਸੁੱਕਣ ਵਾਲੀ ਹੋ ਗਈ ਹੋਣੀ ਆ। ਹੈਂ? ਸਹੀ ਆ। ਮੈਂ ਕਣਕ ਬੀਜ ਦੇਣੀ ਸੀ, ਮੈਂ ਕਿਹਾ ਨਹੀਂ ਤਾਂ ਬਸ ਅੱਜ ਦਾ ਦਿਨ ਹੀ ਸੀਗਾ।
ਨਹੀਂ, ਪਤਾ ਕੀ ਗੱਲ ਆ?
ਹਾਂ।
ਉਹ ਵਿਆਹ ਦੇ ਕਰਕੇ ਯਾਰ ਵੀਰੇ।
ਵਿਆਹ ਦਾ 4 ਦਿਨ ਹੋ ਗਏ ਨਿਕਲੇ ਨੂੰ।
ਭਾਂਡੇ ਟੀਂਡੇ ਵੀ ਸਾਂਭਣੇ ਹੁੰਦੇ ਆ।
ਉਹ ਤਾਂ ਸਾਂਭਣ ਵਾਲਾ ਆਪੇ ਲੈ ਜਾਂਦੇ ਆ, ਜੇ ਰੁਪਈਏ ਦਿੱਤੇ ਤਾਂ ਹੁੰਦੇ ਆ ਪਹਿਲਾਂ ਉਹਨਾਂ ਨੂੰ। ਉਹਦਾ ਘੰਟਾ ਵੀ ਨਹੀਂ ਕੱਢਦੇ। ਉਹ ਨਾਲ ਹੀ ਲੈ ਜਾਂਦੇ ਝੋਲੇ 'ਚ ਪਾ ਕੇ ਸਾਰਾ ਕੁਝ। ਤੇ ਗੱਟੂ ਕੁਆਂਟਲ ਤੇ ਕਰਨੀ ਆ ਇਹ ਕਿੱਲੇ ਦੀ। ਕਿੰਨੇ ਤੇ ਆ ਪਹਿਲਾਂ?
ਪਤਾ ਨਹੀਂ ਕਿੰਨੇ ਤੇ ਆ। ਕਰ ਦਊਂਗਾ।
ਦੋ ਦੋ ਪਾਉਣੀ ਆ? ਪਾ ਤੀ ਇੱਧਰ?
ਹਾਂ, ਇੱਕ ਇੱਕ ਪਾ ਤੀ।
ਇਹ ਮਸ਼ਹੂਰ ਕਰਦੀ ਆ ਮੈਂ, 18-20 ਸਾਲ ਹੋ ਗਏ ਇਹਨੂੰ ਲਿਆਂਦੀ ਨੂੰ। ਬੀ ਐਂ ਅਪਗ੍ਰੇਡ ਹੋਈ ਜਾਂਦਾ ਰੋਜ਼, ਹਰੇਕ ਸਾਲ। ਤੇ 2 ਸਾਲ ਆਪਾਂ ਲਾਈ ਨਹੀਂ ਸੀ, ਆਪਣੇ ਕੋਲ ਵੱਧ ਪਈ ਸੀਗੀ। ਤੇ ਉਹ ਫਿਰ ਪਿੰਡ ਚੋਂ ਲਿਆ ਕੇ ਆਪਾਂ ਫੇਰ ਲਾਈ, ਉਵੇਂ ਗਿਆਨੀ ਕੇ ਉਹ ਪਾਲੀ ਕੇ ਲਾਈ ਹੋਈ ਸੀ। ਯਾਰ ਬੀ ਨਹੀਂ ਖਤਮ, ਹਾਂ, ਬੀ ਨਹੀਂ ਖਤਮ ਹੋਣ ਦਿੱਤਾ।
ਉਹ ਜਿਹੜਾ ਸਾਡੇ ਤੋਂ ਬੀ ਲੈ
ਦੂਜੇ ਸਾਲ ਵਾਲੀ ਵੀ ਲਾਈ ਹੋਈ ਆ ਆਪਣੀ, ਜਿਵੇਂ ਆਪਾਂ ਐਤਕੀਂ ਲਾਈ ਨਹੀਂ, ਪਰਾਲ ਵਾਲੀ ਵੀ ਲਾ ਦਈਏ, ਉਹ ਵੀ ਲਾਈ ਹੋਈ ਆ ਆਪਣੀ ਇਹ।
ਉਹ ਯਾਰ ਵੀਰੇ, ਆਹੀ ਚੀਜ਼ਾਂ ਹੁੰਦੀਆਂ।
ਬਸ ਇਹ ਪਿਓਰ ਦੇਸੀ ਆ ਇਹ ਹੁਣ, ਕੋਈ ਇਹ ਚ ਫਾਊਂਡੇਸ਼ਨ ਨਹੀਂ ਹੈਗੀ। ਬਸ ਆਹੀ ਹੈ ਇਹ ਚ ਵੀ ਜਿਹੜੀ ਆਪਾਂ ਗ੍ਰੇਡ ਕਰਤੀ ਨਾ, ਇਹ ਕੰਪਨੀ ਦੇ ਹੀ ਆ ਬਸ। ਹੁਣ ਹਜ਼ਾਰ ਹਜ਼ਾਰ ਨੂੰ ਵੇਚੀ ਜਾਂਦੇ ਆ ਉੱਥੇ। ਤੇ ਨਿਕਲਣੀ ਉਹ ਵੀ ਉਹੀ 7 ਕੁਆਂਟਲ।
ਕਿਲੋ।
ਉਹੀ ਮੈਂ ਤੈਨੂੰ ਕਹਿੰਦਾ, ਨਿਕਲਣੀ ਉਹੀ ਆ ਉਹ 7 ਕੁਆਂਟਲ ਬਾਅਦ ਚ। ਉਹ ਤੁਸੀਂ ਪਾਣੀ ਵੱਧ ਲਾਤਾ ਹੋਣਾ, ਤੁਸੀਂ ਫਲਾਨਾ ਕਰਤਾ ਹੋਣਾ, ਬੀਜੀ ਨਹੀਂ ਸਹੀ। ਪਿਛਲੇ ਸਾਲ ਪੂਰਾ ਦੇ।
ਏਦਾਂ ਮੈਕਸ ਆ ਗਈ, ਨਾਲੇ ਆਏ ਮਸ਼ੀਨ ਝਾੜੀ ਹੋਈ ਸੀ।
ਅੱਛਾ।
ਉਸ ਗੱਲ ਤੇ ਉਹ ਆਇਆ ਹੀ ਨਹੀਂਗਾ, ਕੰਪਨੀ ਵਾਲਾ ਵੀ ਆ ਗਿਆ।
ਆ ਤੂੰ ਪਿਛਲੇ ਸਾਲ ਵੀ ਗੱਲ ਕੀਤੀ ਸੀ ਮੇਰੇ ਨਾਲ।
ਤੇ ਕਹਿੰਦਾ ਕਿ ਆਏ ਨਹੀਂ। ਮੈਂ ਕਿਹਾ ਯਾਰ ਮਸ਼ੀਨ ਤਾਂ ਅਸੀਂ ਝਾੜਦੇ ਆਂ।
ਆਹੋ, ਝਾੜਨ ਨੂੰ ਇਹਨੂੰ ਕਿਹੜਾ ਦਿਹਾੜੀ ਲੱਗਦੀ ਹੈ, ਮਿੰਟ ਦਾ ਕੰਮ।
ਝਾੜਦੇ ਆ, ਜੇ ਹਾਈ ਹੁੱਲਾ ਹੀ ਹੋਵੇ, ਜੇ ਕੋਈ ਬੰਦਾ ਕਹੇ ਵੀ ਹਾਈ ਹੁੱਲਾ ਹੀ ਆ, ਫੇਰ ਝਾੜਨ ਦੀ ਨਹੀਂ ਲੋੜ ਪੈਂਦੀ, ਵੀ ਸਾਨੂੰ ਪਤਾ ਹੁੰਦਾ ਵੀ ਹਾਈ ਹੁੱਲੇ। ਹੁਣ ਤੇਰੇ ਮੈਂ ਆਪਦੇ ਬੀਜ ਕੇ ਆਉਂਦਾ ਤੇਰੇ ਵਾਲਾ ਬੀ, ਫੇਰ ਮੈਂ ਉਹ ਕਹਿ ਦਿੰਦਾ ਵੀ ਆਪਣੇ ਵਾਲਾ ਬੀ ਹੋਈ ਆ, ਚੱਲ।
ਆਹੋ, ਚੱਲ ਜਾਣਾ। ਨਾਲੇ ਇਹਨੂੰ ਕਿਹੜਾ ਟਾਈਮ ਲੱਗਦਾ ਝਾੜਨ ਨੂੰ। ਹਾਂ, ਵਾਧੂ ਆ ਯਾਰ।
ਕੱਢਾਂਗੇ ਇਹਦੇ ਚੋਂ।
ਕੱਢੇਗਾ, ਝੋਲਾ ਲੈ ਜਾ ਨਾਲ, ਲੋੜ ਪੈਣੀ ਆ ਇਹਨੂੰ। ਮੱਖਣ ਘਾਹ ਪੂਰਾ ਸਿਰੇ ਹੋ ਗਿਆ ਤੇ ਹੋ ਗਿਆ 4-4 ਇੰਚ ਦਾ ਤਕਰੀਬਨ। ਤੇ ਮੂੰਹ ਜਿਹਾ ਸੁੱਕ ਚੱਲਿਆ ਤੇ ਲਾਉਨੇ ਆ ਇਹਨੂੰ ਫਿਰ ਪਾਣੀ, ਆਲੂਆਂ ਨੂੰ ਵੀ ਲਾਉਣਾ ਤੇ ਆਲੂਆਂ ਨੂੰ ਪਹਿਲਾਂ ਲਾਉਨੇ ਆ ਇਹਨੂੰ, ਫਿਰ ਬਾਅਦ ਚ ਲਾਉਨੇ ਆ ਯੂਰੀਆ ਪਾ ਕੇ। ਤੇ ਹੋ ਸਕਦਾ ਇੱਕ ਅੱਧੀ ਸਪਰੇਅ ਕਰ ਦਿੰਦੇ ਆ, ਪਈ ਹੋਣੀ ਆ ਤਾਕਤ ਤੂਕਤ ਵਾਲੀ ਬਚੀ। ਤੇ ਬਾਕੀ ਪੈਲੀ ਤਿਆਰ ਆ ਪੂਰੀ। ਤੇ ਆ ਗਏ ਵੀਰ ਇਹ ਲੈ ਕੇ ਉਧਰੋਂ, ਪਾ ਲਿਆ ਮਸ਼ੀਨ 'ਚ ਹਰਜਿੰਦਰ। ਤੇ ਕਮਾਦ ਵੀ ਆਪਣਾ ਪੂਰੇ ਤੌਰ ਆ ਉਸ ਹਿਸਾਬ ਨਾਲ, ਪਰ ਟੇਢਾ ਜਿਹਾ ਹੋ ਗਿਆ ਸੀਗਾ ਤੇ ਪਾਣੀ ਇਹਨੂੰ ਲੱਗ ਗਿਆ ਸੀ, ਗਿੱਲਾ ਹੀ ਆ। ਤੇ ਇਹਦੀ ਇਕੱਠੇ ਦੀ ਰੌਣੀ ਕਰਤੀ ਸੀ ਆ ਸਰੋਂ ਵਾਲੀ, ਤੇ ਗੰਨੇ ਨੂੰ ਵੀ ਲਾਤਾ ਸੀ ਪਾਣੀ, ਤੇ ਨਾਲ ਹੀ ਆ ਪੱਠਿਆਂ ਨੂੰ ਲਾਇਆ ਸੀਗਾ। ਤੇ ਗੋਭੀ ਲਾਤੀ ਸੀ 200 ਬੂਟਾ ਤੇ ਚੱਲ ਪਿਆ ਪਹਿਲੇ ਪਾਣੀ ਨਾਲ ਹੀ, ਜਾਣੀ ਗੋਭੀ ਇੰਨਾ ਕੱਦ ਕਰਿਆ ਹੀ ਆ ਤੇ ਗਿੱਲੀ ਹੋਈ ਆ ਹਜੇ। ਤੇ ਬਾਪੂ ਜੀ ਕਹਿੰਦੇ ਸੀ ਇਹ ਵੱਟ ਤੇ ਹੋਣੀ ਨਹੀਂ, ਤੇ ਮੈਂ ਕਿਹਾ ਸੀ ਵੀ ਹੋ ਜਾਣੀ ਆ, ਕਿਉਂਕਿ ਵੱਟ ਭਾਰੀ ਆ ਇਹ, ਇਹਨੂੰ ਪਾਣੀ ਦੀ ਬਾਹਲੀ ਵਾਰ-ਵਾਰ ਲੋੜ ਨਹੀਂ ਪੈਣੀ। ਹੁਣ ਜਦੋਂ ਪਾਣੀ ਲਾਇਆ ਤੇ ਮੈਨੂੰ ਲੱਗਦਾ ਫੁੱਲਾਂ ਤੇ ਚਲੀ ਜਾਣੀ ਆ ਇਹ, ਤੇ ਵਧੀਆ ਹਾਈਟ ਕਰ ਗਈ ਆ। ਤੇ ਲੱਗੇ ਆ ਗੇੜਾ ਲਾਉਣ। ਪਹਿਲਾਂ ਤਾਂ ਬਣਾਉਣਗੇ ਪ੍ਰੈਸ਼ਰ ਜਿਹਾ ਵੈਕਿਊਮ ਨਾਲ।
ਬਣੂ ਪੂਰੀ? ਆਲੂ ਬੀਜ ਲਾ ਭਲਾ ਦੀ। ਤੇ ਗੁਰਪ੍ਰੀਤ ਕਹਿੰਦਾ ਪੈਲੀ ਪੂਰੀ ਸਿਰੇ ਆ ਵੀ ਇੱਕ ਸਾਰ ਨਿਕਲੂਗੀ ਸਰੋਂ। ਤੇ ਰੌਣੀ ਦਾ ਇਹੀ ਆ ਵੀ ਭੋਰਾ ਲੇਟ ਤਾਂ ਹੋ ਗਈ ਆ, ਪਰ ਕੋਈ ਚੱਕਰ ਨਹੀਂ ਹੈਗਾ, ਤੇ ਤਸੱਲੀ ਨਾਲ ਹੋਊਗੀ। ਆਪਾਂ ਇਹ ਵੇਚਣ ਨੂੰ ਨਹੀਂ ਲਾਈ ਹੈ ਵੀ ਆਪਾਂ ਬਿਜ਼ਨਸ ਕਰਨਾ ਸਰੋਂ ਦਾ। ਤੇ ਪਰ ਮੈਨੂੰ ਹੁਣ ਵੀ ਇਹ ਉਮੀਦ ਆ ਵੀ ਇਹ ਘੱਟ ਨਹੀਂ ਨਿਕਲਦੀ, ਪੂਰੀ ਹੋਈ ਨਿਕਲੂਗੀ, ਜਿਹੜੀ ਅੱਜ ਤੋਂ 10 ਦਿਨ ਪਹਿਲਾਂ ਵੀ ਲਾਈ ਹੋਈ ਆ, 15 ਦਿਨ। ਬਾ ਘੋਲ ਹੀ ਸੀ ਇਹ ਜਾਣੀ ਇਹਦੀ ਆਉਣ ਦੀ ਗੁਰਪ੍ਰੀਤ ਦੀ। 4 ਦਿਨ ਨਿਕਲ ਗਏ ਸੀ, ਇਹਦੇ ਘਰੇ ਸੀਗਾ ਭਰਾ ਦਾ ਵਿਆਹ, ਉਹਦੇ ਚ ਉਲਝੇ ਉਲਝੇ ਹੋਏ ਸੀਗੇ ਵਿਆਹ 'ਚ ਫਿਰ। ਤੇ ਅੱਜ ਵੀ ਫੋਨ ਕਰਕੇ ਸੱਦਿਆ ਇਹਨੂੰ, ਮੈਂ ਕਿਹਾ ਨਹੀਂ ਫਿਰ ਕਣਕ ਬੀਜ ਦਿੰਦੇ ਆ। ਤੇ ਕਹਿੰਦਾ ਨਹੀਂ ਆਉਣਾ ਅੱਜ, ਫਿਰ ਆ ਹੀ ਗਿਆ। ਤੇ ਸੀ ਇਹਦਾ ਆਉਣ ਜਾਣ ਹੀ। ਤੇ ਇੱਧਰ ਨਾਲ ਹੀ ਇਹਨੇ ਪੌਣਾ ਕੁ ਕਿੱਲੇ ਇਹਨੇ ਬੀਜਣਾ ਵਾ ਹਰਜਿੰਦਰ ਨੇ, ਤੇ ਅੱਧਾ ਕੁ ਕਿੱਲਾ ਆਪਣਾ ਸੀਗਾ। ਤੇ ਇਹ ਹੈਗੇ ਬਿਹਾਰ ਵਾਲੀ ਦੇਸੀ ਸਰੋਂ, ਇਹਦੀ ਗਾਰੰਟੀ ਜੀ ਆਪਾਂ ਨੂੰ। ਤੇ ਇੱਕ ਤਾਂ ਤੇਲ ਵਧੀਆ ਨਿਕਲਦਾ, ਤੇ ਬਾਕੀ ਜਿਹੜੀ ਮਰਜ਼ੀ ਕੰਪਨੀ ਵਾਲਾ ਚੈਲੰਜ ਕਰ ਲਵੇ, ਇਹਦੇ ਬਰਾਬਰ ਆ ਕੇ ਆਪਾਂ ਕਹਿ ਸਕਦੇ ਜਿਵੇਂ ਵੀ ਤੇਲ ਵੀ ਕਢਾ ਸਕਦੇ ਆ ਤੇ ਬਾਕੀ ਝਾੜ 'ਚ ਵੀ ਆ ਸਕਦੇ ਆ, ਕਹਿਣ ਦਾ ਮਤਲਬ, ਕਿਉਂਕਿ ਆਪਾਂ ਸਾਰੀਆਂ ਲਾ ਲੂ ਕੇ ਦੇਖੀਆਂ ਹੋਈਆਂ ਸਰੋਂ। ਤੇ ਸਰੋਂ ਦਾ ਖਹਿੜਾ ਆਪਾਂ ਛੱਡਿਆ ਨਹੀਂ ਕਦੇ, ਹਰ ਸਾਲ ਆਪਣੇ ਘਰ ਦੀ ਸਰੋਂ ਹੀ ਹੁੰਦੀ ਆ। ਤੇ ਨਾਲ ਇਹ ਵੀ ਲਾਉਂਦੇ ਰਹੇ ਆ ਤੇ ਨਾਲ ਦੂਜੀ ਮੁੱਲ ਵਾਲੀ ਵੀ। ਤੇ ਉਦੋਂ ਇਹ ਵੱਟਿਆਂ ਤੇ ਓਲੀਆਂ ਲਾ ਕੇ ਬੀਜ ਲਾਉਂਦੇ ਰਹੇ ਆ ਆਪਾਂ ਪਹਿਲਾਂ, ਜਦੋਂ ਆਪਾਂ ਕਹਿੰਦੇ ਵੀ ਸਿਆੜ ਲਾ ਦਿੰਦੇ ਸੀ ਵੱਟਾਂ ਨਾਲ, ਤੇ ਸਰੋਂ ਜਾਣੀ ਆਪਾਂ ਲਾਉਂਦੇ ਰਹੇ ਘਰ ਦੀ ਹੁਣ ਤਾਈਂ। ਤੇ ਪਿਛਲੇ ਸਾਲ ਮਸ਼ੀਨ ਨਾਲ ਬੀਜੀ ਸੀ ਇੱਦਾਂ ਹੀ, ਤੇ ਇਸ ਸਾਲ ਵੀ, ਪਿਛਲੇ ਸਾਲ ਪੂਰਾ ਰਿਜ਼ਲਟ ਦਿੱਤਾ ਇਹਨੇ ਸਰੋਂ ਨੇ। ਤੇ ਕਿੱਲੇ ਦੀ 10 ਕੁਆਂਟਲ, ਜਿਵੇਂ ਆਪਾਂ ਕਹਿ ਲਈਏ ਅੱਧਾ ਕਿੱਲਾ ਲਾਇਆ ਸੀ, ਪੂਰੀ 5 ਕੁਆਂਟਲ ਹੋਈ ਸੀ ਹੜੰਬੇ ਨਾਲ ਕੱਢ ਕੇ। ਜਿਵੇਂ ਆਮ ਕਈ ਕਹਿ ਦਿੰਦੇ ਹੜੰਬੇ ਨਾਲ ਦਾਣਾ ਨਿਕਲ ਜਾਂਦਾ, ਉਧਰ ਆਪਣੇ ਵੇਸਟ ਜਿੱਧਰ ਹੁੰਦੀ ਹੈ ਤੂੜੀ 'ਚ।
ਚਲ ਦਾਤੀ ਲਿਆ ਜਾ ਕੇ, ਗੰਨੇ ਤਾਂ ਦੋ ਲਿਆਈਏ ਚੂਪਣ ਨੂੰ। ਤੈਨੂੰ ਪਤਾ ਨਹੀਂਗਾ? ਦੇਖ ਪੋਰੀ ਜਿਹੀ ਵਾਲਾ, ਪੱਕੇ ਜਿਹੇ ਵਾਲਾ। ਹੈਂ? ਉਹੀ ਵੱਢ ਲੈ, ਡਿੱਗਿਆ ਹੋਇਆ, ਮੇੜੇ ਵੱਢ ਲੈ ਪੂਰਾ ਈ। ਕੰਧ ਉਹਦੇ ਅੰਦਰ ਕਰ ਦੇ ਕੇਰਾਂ ਨੂੰ ਬਸ। ਜੜ੍ਹ ਤੋਂ ਵੱਢ ਲੈ ਬਸ, ਥੋੜ੍ਹਾ ਜਿਹਾ 2 ਇੰਚ ਛੱਡ ਕੇ। ਸਾਰੇ ਵੱਢ ਲੈ, ਸਾਰੇ, ਸਾਰੇ ਵੱਢ ਲੈ ਨਾ, ਇਕੱਠੇ ਈ ਵੱਢ ਦੇ। ਆ ਸਾਰੇ ਵੱਢ ਦੇ ਇਹਨੂੰ, ਪੂਰੇ ਵੱਢ ਲੈ, ਫੇਰ ਚੂਪੀ ਜਾਵਾਂਗੇ, ਘੋਲ ਕਰ ਜਾਂਦੇ ਆ ਫੇਰ। ਘਰ ਦਾ ਕਮਾਦ ਹੋਵੇ। ਤੇ ਉਹ ਜਨਰੇਟਰ ਤੇ ਪਿਆ ਪੱਟਿਆ, ਦੂਜਾ ਵੱਢਿਆ ਮੇਰਾ ਇੱਕ ਦੰਦਾ। ਉਹ ਯਾਦ ਈ ਕੋਲੇ ਆਉਂਦਾ ਜਦੋਂ, ਉਦੋਂ ਨੂੰ ਹੋਰ ਕੰਮ ਹੁੰਦਾ ਵਾ। ਚੱਕਰ ਕੀ ਆ, ਵੱਢਦਾ ਨਹੀਂਗਾ? ਸਾਰੇ ਵੱਢ ਲਾ ਪੂਰਾ ਈ। ਅੱਧ ਪਚੱਧੇ ਜਿਹੇ ਨੂੰ ਰਹਿਣ ਦੇ। ਇੱਥੇ ਸਫਾਈ ਕਰ ਦੇ, ਉਹ ਕੱਚੀ ਪੋਰੀ ਤਾਈਂ ਵੱਢ ਦੇ ਉੱਤੋਂ। ਸਾਰੇ ਵੱਢ ਲਾ ਕੇਰੇ, ਉਰੇ ਲੈ ਨੱਕੇ ਕੋਲੇ। ਪੱਤੇ ਜਿਹੇ ਇੱਥੇ ਲਾਹ ਦਾਂਗੇ। ਪਾਣੀ ਲਾ ਦਾਂਗੇ ਨਾਲੇ ਤਾਂ ਹੁਣ ਜਿੱਦਣ ਪਾਣੀ ਲੱਗਿਆ ਨਾ। ਆ ਇੱਕ ਰਹਿ ਗਿਆ ਥੱਲੇ, ਉਹ ਵੀ ਵੱਢ ਲਾ। ਮਿੱਟੀ ਮੂਹਰੇ ਫਾਲੀ ਚੜ੍ਹਦੀ ਆ ਪੂਰੀ। ਰੇਹ ਵਧਾ ਲਿਆ ਸੀਗਾ। ਪੱਤੇ ਜਿਹੇ ਲਾਹ ਦੇ ਤੇ ਵੱਟ ਨਾ ਸਿੱਟ ਦੇ ਉੱਤੇ। ਸਰ ਜੂ? ਸਰ ਜੂਗਾ? ਇੱਕ ਤਾਂ ਰੌਲਾ ਬਾਹਲਾ ਮਸ਼ੀਨ ਜਿਹੀ ਦਾ, ਸੁਣਦਾ ਈ ਨਹੀਂ ਉਹਨੂੰ ਕੋਲੇ ਖੜ੍ਹੇ ਨੂੰ ਵੀ। ਪਾਉਣਾ ਪਊ ਕਿ ਸਰ ਜੂਗਾ? ਸਰ ਜੂ? ਉਧਰ ਇੰਨਾ ਕੀ ਉਧਰ ਆ, ਮੈਂ ਜਾਲੀ ਦੇ ਉੱਤੇ ਜੇ ਆ। ਆ ਚੈੱਕ ਕਰ ਲੈ, ਉਹਨਾਂ ਫੋਕੇ ਬੀਜੀ ਜਾਈਂ। ਇੱਕ ਲੇਟ ਆਊ ਮੁੜ ਕੇ ਫੇਰ। ਸਹੀ ਐ ਤਾਂ।
ਸਹੀ ਆ, اکو جیہا ای سیگا۔ ایتھوں وڈھدے آ، کچی ہوئی آ، ایتھوں وڈھدے آ، ایتھوں بس۔ ایہہ چوری نہیں لے کے جانا وڈھ کے۔ ایہدے کیویں سپ جیہا بن گیا ڈگ کے۔ چوہے توں مینوں لگدا بچیا ہویا ہجے۔ ایتھوں وڈھ دے بس۔ کتر کے تاں پشوآں نوں پا سکدے آپاں ایہہ پٹھیاں وانگوں۔ ثابتے نہیں کھاندے اپنے، کھلار دیندے اودھر۔ میں داتی وڈھدے آ، داتی نال مار کے۔ وڈھدا اے، ٹک ماردا اے سدھا، داء وانگوں لاہ دینا داتی نے۔ چک سرھوں سرھوں کہندا سی، بہت آ گل تاں۔ تے توں، تیرے وی نک کڈھ دینی آ گل ایہنے۔ سہاگا ماریا پیا نا، تے اوہ جیہا پھڑ لیندی ہوندی آ پیلی۔ جمن نوں اوہ چھڈوگی اوہ۔ تیرا ٹریکٹر اینا تکڑا وا وی تینوں ڈونگھی واہی آ تیری۔ ایہنے پٹنی آ تیرے والی تاں، اوہنے تاں توں ہل وی نہیں لائے ہونے۔ لا تے ڈنڈے ایدھرلے پاسے، اودھر رہ گیا اک گیڑا، اودھر پرلے پاسے رہ گئے دو گیڑے جانی ڈنڈے والے، ایدھر اک گیڑا رہندا، اوہ وی لا تا ڈنڈے والا۔ تے کئی دناں دی گھول ای سیگی تے کم نبڑ گیا سرھوں دا۔ تے کنک دا رہ گیا، اوہ وی ریک لا کے اج کہندے آ گٹھا بنھ دین گے شام تائیں، باقی دیکھو۔ اندر نوں ڈر سیگا وی گل گھٹ آ ایہدے تھوڑی جیہی، تے پر مشین ایہہ ڈونگھی چلدی آ تے گل نکل آئی آ پوری۔ تے ایہہ کہندا خشک آ، میں کہیا فیر پانی لا دئیں، پر پانی دی لوڑ نہیں پینی۔ سرھوں نوں کنک نالوں گھٹ گل نال وی ہو جاندی آ ایہہ، تے دن تھوڑے جیہے لے جاندی ہوندی آ، پر نکل آؤندی ہوندی آ ایہہ زور جیہا لا کے، پر گل ایہدی وادھو آ۔ تے باقی ایہہ پریس کر جاندا ٹائر، اک طرح سہاگا ای آ ایہہ۔ تے سہاگا تاں پول چھڈ جو ہجے پیلی چ، پر جیہڑا ٹائر آ ایہہ پول نہیں چھڈدا، جیہڑا مگر ای دانا نپی جاندا وا۔ تے پونا کو کلا ایہدا ہیگا وا۔